ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਦੀ ਰਾਜਨੀਤੀ ਵਿੱਚ ਇਸ ਵੇਲੇ ਵੱਡੀ ਚਰਚਾ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਰਾਂ ਦੀ ਪੰਜਾਬ ਯਾਤਰਾ ਨੂੰ ਲੈ ਕੇ ਆਮ ਆਦਮੀ ਪਾਰਟੀ ਭਾਵ ਸੱਤਾਧਾਰੀ ਪੱਖ ਵੱਲੋਂ ਲਗਾਤਾਰ ਆਲੋਚਨਾ ਤੇ ਲਗਾਤਾਰ ਨਿਸ਼ਾਨੇ ਨੂੰ ਲੈ ਕੇ ਹੋ ਰਹੀ ਹੈ। ਰਾਜਨੀਤੀ ਦੇ ਵੱਡੇ ਅਰਥਾਂ ਨੂੰ ਅਸੀਂ ਸਮਝ ਨਹੀਂ ਸਕਦੇ, ਪਰੰਤੂ ਰਾਜਨੀਤੀ ਕੀ ਕਹਿ ਰਹੀ ਹੈ, ਇਸ ਵੇਲੇ ਚੱਲ ਕੀ ਰਿਹਾ ਹੈ, ਉਹ ਥੋੜ੍ਹਾ ਥੋੜ੍ਹਾ ਕਰਕੇ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਮੁੱਖ ਪ੍ਰਧਾਨ ਮੰਤਰੀ ਜੀ ਪੰਜਾਬ ਆਏ, ਹਿਮਾਚਲ ਆਏ। ਪੰਜਾਬ ਵਿੱਚ ਉਹਨਾਂ 1600 ਕਰੋੜ ਦਾ ਪੈਕੇਜ ਹੈ ਜਿਹੜਾ ਉਹ ਪੰਜਾਬ ਸਰਕਾਰ ਨੂੰ ਹੜ੍ਹ ਰਾਹਤ ਕਾਰਜਾਂ ਲਈ ਦੇਣ ਦਾ ਐਲਾਨ ਕੀਤਾ। ਨਾਲੋਂ ਨਾਲ ਇਹ ਗੱਲ ਵੀ ਉੱਭਰਵੇਂ ਰੂਪ ਵਿੱਚ ਸਾਹਮਣੇ ਆਈ ਕਿ 12,000 ਕਰੋੜ ਰੁਪਇਆ ਪਹਿਲਾਂ ਕੁਦਰਤੀ ਆਫਤਾਂ ਵਾਲਾ ਜਿਹੜਾ ਉਹ ਇਸ ਵੇਲੇ ਪੰਜਾਬ ਸਰਕਾਰ ਕੋਲ ਪਿਆ ਹੈ। ਇਸ ਕਰਕੇ 13,600 ਕਰੋੜ ਰੁਪਇਆ ਕੁੱਲ ਹੋ ਚੁੱਕਾ ਹੈ ਤੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ ਰਾਹਤ ਕਾਰਜਾਂ ਵਿੱਚ ਭਰਵੀਂ ਮਦਦ ਦੇਵੇ। ਹੁਣ ਜਦੋਂ ਕੁੱਲ 1600 ਪਿੰਡ ਦੇ ਅਸੀਂ ਪ੍ਰਭਾਵਿਤ ਹੋਣ ਦਾ ਅਨੁਮਾਨ ਲਾਉਂਦੇ ਹਾਂ ਤੇ ਜੇ ਇੱਕ ਪਿੰਡ ਨੂੰ ਕਰੋੜ ਕਰੋੜ ਰੁਪਇਆ ਆਉਂਦਾ ਹੈ ਤੇ 1600 ਕਰੋੜ ਰੁਪਇਆ, ਤੇ ਜਦੋਂ 1600 ਕਰੋੜ ਨੂੰ ਪਾਸੇ ਰੱਖ ਕੇ ਜਦੋਂ ਅਸੀਂ 12,000 ਕਰੋੜ ਰੁਪਏ ਦੀ ਝਾਤੀ ਮਾਰਦੇ ਹਾਂ ਤਾਂ ਇੱਥੇ ਆ ਕੇ ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਟਕਰਾਅ ਹੋ ਜਾਂਦਾ ਹੈ। ਗੱਲ ਕੀ ਹੈ? ਗੱਲ ਅਸਲ ਵਿੱਚ ਇਹ ਹੈ ਕਿ 12,000 ਕਰੋੜ ਰੁਪਇਆ ਬਾਰੇ ਪੰਜਾਬ ਸਰਕਾਰ ਪਹਿਲਾਂ ਹੁਣ ਤੱਕ ਕਦੇ ਕੁਝ ਵੀ ਸਾਂਝਾ ਨਹੀਂ ਕਰ ਸਕੀ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ ਇਹ ਗੱਲ ਆਖੀ ਹੈ ਕਿ ਸਾਡੇ ਕੋਲ ਕੋਈ 12,000 ਕਰੋੜ ਰੁਪਇਆ ਜਿਹੜਾ ਕੁਦਰਤੀ ਆਫਤਾਂ ਦਾ ਉਹ ਨਹੀਂ ਹੈ। ਤੇ ਇਸ ਗੱਲ ਨੂੰ ਲੈ ਕੇ ਰਾਜਨੀਤੀ ਹੈ ਜਿਹੜੀ ਉਹ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਉਣ ਲੱਗੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਹੋਰੀ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ ਨੇ, ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਦੌਰਾਨ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ, ਰਵਨੀਤ ਸਿੰਘ ਬਿੱਟੂ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਹਰਦੀਪ ਸਿੰਘ ਮੁੰਡੀਆਂ ਵੱਲੋਂ ਇਹ ਗੱਲ ਜ਼ੋਰ ਸ਼ੋਰ ਨਾਲ ਪ੍ਰਚਾਰੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤੇ ਮੈਂ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਪ੍ਰਧਾਨ ਮੰਤਰੀ ਜੀ, ਇਹ ਪੈਸੇ ਰਾਹਤ ਕਾਰਜਾਂ ਲਈ ਬਹੁਤ ਥੋੜ੍ਹੇ ਨੇ, ਪਰੰਤੂ ਉਹਨਾਂ ਕਹਿ ਦਿੱਤਾ ਕਿ आपको बहुत सारी राहत ਕਾਰਜ ਕੇ लिए राशि दे दी है, आपको क्या हिंदी में समझ नहीं आता? तो ਐਸੇ ਹਾਲਾਤਾਂ ਵਿੱਚ ਪ੍ਰਧਾਨ ਮੰਤਰੀ ਤੇ ਆਮ ਆਦਮੀ ਪਾਰਟੀ ਜਿਹੜਾ ਸੱਤਾਧਾਰੀ ਪੱਖ ਆ, ਉਹਦਾ ਪ੍ਰਭਾਵਿਤ ਹੋਣਾ ਕੁਦਰਤੀ ਹੈ, ਉਹਦਾ ਹਮਲਾਵਰ ਹੋਣਾ ਕੁਦਰਤੀ ਹੈ। ਜਦੋਂ ਪੰਜਾਬ ਦੇ ਵਿੱਚੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਸਭ ਤੋਂ ਵੱਧ ਹਮਲਾਵਰ ਕੌਣ ਹੁੰਦੇ ਨੇ? ਪੰਜਾਬ ਦੇ ਮੰਤਰੀ ਅਮਨ ਅਰੋੜਾ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ।
ਦੋ ਤਰ੍ਹਾਂ ਦੀ ਗੱਲ ਹੈ ਜਿਹੜੀ ਸਾਡਾ ਇੱਥੇ ਧਿਆਨ ਮੰਗਦੀ ਹੈ ਕਿ ਕੀ ਇਸ ਵੇਲੇ ਵੱਖ-ਵੱਖ ਰਾਹਤ ਕਾਰਜਾਂ ਦਾ ਮੁਆਇਨਾ ਕਰਨ ਵਾਸਤੇ ਜਾਂ ਪ੍ਰਧਾਨ ਮੰਤਰੀ ਖਿਲਾਫ ਜਾਂ ਕੇਂਦਰ ਸਰਕਾਰ ਖਿਲਾਫ ਜਾਂ ਪੰਜਾਬ ਸਰਕਾਰ ਦੇ ਅਣਅਧਿਕਾਰਤ ਬੁਲਾਰੇ ਵਜੋਂ ਕੀ ਇਸ ਵੇਲੇ ਅਮਨ ਅਰੋੜਾ ਕੇਂਦਰ ਸਰਕਾਰ ਦੀ ਥਾਪੀ ਨਾਲ ਥੋੜ੍ਹੇ ਜਿਹੇ ਵੱਡੇ ਹੋਏ ਹੋਏ ਨੇ, ਕਿਉਂਕਿ ਸਾਰਾ ਕਾਰਜ ਭਾਰ ਉਹਨਾਂ ਦੀ ਨਿਗਰਾਨੀ ਹੇਠ ਹੋ ਰਿਹਾ ਹੈ। ਪਰੰਤੂ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਸਾਰੀ ਗੱਲ ਉਸ ਵੇਲੇ ਇੱਕ ਤਰ੍ਹਾਂ ਨਾਲ ਰੱਦ ਕਰ ਦਿੱਤੀ ਜਾਂ ਇਸ ਗੱਲ ਦੀ ਹਵਾ ਕੱਢ ਦਿੱਤੀ ਕਿ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਅਮਨ ਅਰੋੜਾ ਦੀ ਇਕੱਲਿਆਂ ਦੀ ਗੱਡੀ ਹੈ ਜਿਹੜੀ ਉਹ ਅੰਦਰ ਨਹੀਂ ਜਾਣ ਦਿੱਤੀ। ਤੇ ਅਖੀਰ ਲੰਮੀ ਬਹਿਸ ਤੋਂ ਬਾਅਦ ਜਦੋਂ ਗੱਡੀ ਅੰਦਰ ਗਈ ਹੈ ਤੇ ਫਿਰ ਸ਼ੀਸ਼ਾ ਥੱਲੇ ਕਰਕੇ ਵੇਖਿਆ ਗਿਆ, ਗੱਡੀ ਅੰਦਰ ਗਈ ਹੈ, ਅਮਨ ਅਰੋੜਾ ਨੂੰ ਛੱਡ ਕੇ ਵਾਪਸ ਆ ਗਈ ਹੈ। ਇਹ ਸਾਰਾ ਕੁਝ ਕਿਉਂ ਹੋਇਆ, ਇਹ ਵਰਤਾਰਾ ਕਿਉਂ ਵਾਪਰਿਆ? 2-3 ਦਿਨ ਪਿੱਛੇ ਦੀ ਕਹਾਣੀ ਹੈ, ਪਰੰਤੂ ਹਮਲਾਵਰ ਇਸ ਵੇਲੇ ਅਮਨ ਅਰੋੜਾ ਸਭ ਤੋਂ ਵੱਧ ਕੇਂਦਰ ਸਰਕਾਰ ਦੇ ਉੱਤੇ, ਪ੍ਰਧਾਨ ਮੰਤਰੀ ਦੇ ਉੱਤੇ। ਹਾਲਾਂਕਿ ਉਹਨਾਂ ਕੋਲ ਕੈਬਨਿਟ ਮੰਤਰੀ ਵਜੋਂ ਬਹੁਤ ਹਲਕੇ ਪੱਧਰ ਦੇ ਮਹਿਕਮੇ ਨੇ, ਕਿਸੇ ਵੇਲੇ ਉਹਨਾਂ ਕੋਲ ਲੋਕ ਸੰਪਰਕ ਵਿਭਾਗ ਵੀ ਹੁੰਦਾ ਸੀ, ਹੋਰ ਬਹੁਤ ਸਾਰੇ ਵਿਭਾਗ ਹੁੰਦੇ ਸਨ ਤੇ ਇੱਕ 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 ਕਰਕੇ ਘਟਦੇ ਘਟਦੇ ਉਹਨਾਂ ਕੋਲ ਇੱਕ ਵਿਭਾਗ ਹੈ ਜਿਹੜਾ ਉਹ ਬਾਕੀ ਬਚਿਆ ਹੈ ਤੇ ਉਹ ਇੱਕ ਵਿਭਾਗ ਦੇ ਮੰਤਰੀ ਨੇ। ਜਦੋਂ ਅਮਨ ਅਰੋੜਾ ਦੀ ਪਾਵਰ ਵਰਤਣ ਦੀ ਗੱਲ, ਉਹਨਾਂ ਦੇ ਬੋਲਣ ਦਾ ਲਹਿਜਾ, ਉਹਨਾਂ ਵੱਲ ਦਾ ਸਲੀਕਾ ਹੈ ਤੇ ਉਹਨਾਂ ਵੱਲੋਂ ਹਮਲਾਵਰ ਰੁਖ ਹੈ, ਇਹ ਕਿ ਆਪਣੇ ਹਾਈ ਕਮਾਂਡ ਦੇ ਥਾਪੜੇ ਤੋਂ ਬਿਨਾਂ ਐਸਾ ਪੋਸੀਬਲ ਨਹੀਂ ਹੋ ਸਕਦਾ। ਤੇ ਜੇ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਪ੍ਰਧਾਨ ਮੰਤਰੀ ਤੱਕ ਹਮਲਾਵਰ ਹੁੰਦੇ ਨੇ ਤੇ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਤੋਂ ਬਿਨਾਂ ਐਸਾ ਸੰਭਵ ਨਹੀਂ ਹੋ ਸਕਦਾ। ਜਿਸ ਤਰ੍ਹਾਂ ਅਮਨ ਅਰੋੜਾ ਆਪਦੀ ਹਾਈ ਕਮਾਂਡ ਵੱਲੋਂ ਵੱਡੇ ਕੀਤੇ ਗਏ ਨੇ, ਪਰੰਤੂ ਮੁੱਖ ਮੰਤਰੀ ਵੱਲੋਂ ਬਾਰ-ਬਾਰ ਉਹਨਾਂ ਨੂੰ ਛੋਟਾ ਕਰਨ ਦਾ ਯਤਨ ਕੀਤਾ ਜਾਂਦਾ ਹੈ ਤੇ ਮੁੱਖ ਮੰਤਰੀ ਕੈਬਨਿਟ ਦੀ ਮੀਟਿੰਗ ਹਸਪਤਾਲ ਦੇ ਵਿੱਚੋਂ ਲੈਂਦੇ ਨੇ। ਜਿਹੜੀ ਘਟਨਾ ਮੰਤਰੀ ਮੰਡਲ ਦੀ ਮੀਟਿੰਗ ਦੌਰਾਨ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਵਾਪਰਦੀ ਹੈ, ਉਹ ਤੋਂ ਬਾਅਦ ਬਾਹਰ ਆ ਕੇ ਅਮਨ ਅਰੋੜਾ ਹੋਰ ਹਮਲਾਵਰ ਹੁੰਦੇ। ਇਹ ਕੀ ਇਹਦੇ ਪਿੱਛੇ ਪਾਰਟੀ ਹਾਈ ਕਮਾਂਡ ਦਾ ਹੱਥ ਹੈ? ਅਸੀਂ ਜਦੋਂ ਸਮੁੱਚੀਆਂ ਰਾਜਸੀ ਘਟਨਾਵਾਂ ਨੂੰ ਵੇਖਣ ਤੇ ਵਾਚਣ ਦਾ ਯਤਨ ਕਰਦੇ ਹਾਂ ਤਾਂ ਮੁੱਖ ਮੰਤਰੀ ਪੰਜਾਬ ਨੂੰ ਸਮੇਂ-ਸਮੇਂ ਤੇ ਕੇਂਦਰੀ ਹਾਈ ਕਮਾਂਡ ਵੱਲੋਂ ਥੋੜ੍ਹਾ-ਥੋੜ੍ਹਾ ਛੋਟਾ ਕਰਨ ਦੇ ਜਦੋਂ ਯਤਨ ਕੀਤੇ ਜਾਂਦੇ ਨੇ ਤੇ ਮੁੱਖ ਮੰਤਰੀ ਇੱਕ ਤਰ੍ਹਾਂ ਨਾਲ ਆਪਣਾ ਜਲਵਾ ਜਿਹੜਾ ਉਹ ਦਿਖਾਉਂਦੇ ਨੇ ਤੇ ਇੱਕ ਤਰ੍ਹਾਂ ਨਾਲ ਅੰਦਰ ਹੋ ਕੀ ਰਿਹਾ, ਅੰਦਰ ਵਰਤ ਕੀ ਰਿਹਾ, ਇਹ ਸਾਰਾ ਕੁਝ ਪਰਦੇ ਪਿੱਛੇ ਜਿਹੜਾ ਮੁੱਖ ਮੰਤਰੀ ਸਾਹਮਣੇ ਲੈ ਆਉਂਦੇ ਨੇ ਕਿ ਮੈਂ ਆਪਣੀ ਤਾਕਤ ਵਰਤਣ ਦਾ ਦਮ ਰੱਖਦਾ। ਤੇ ਅਮਨ ਅਰੋੜਾ ਨਾਲ ਉਹਨਾਂ ਇਹ ਕੀਤਾ। ਇੱਕ ਵਾਰਾਂ ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ, ਅਮਨ ਅਰੋੜਾ ਦੇ ਹਲਕੇ ਵਿੱਚ ਹੀ ਸੁਨਾਮ ਕਾਫੀ ਕੁਝ ਹੋਇਆ ਸੀ ਤੇ ਮੁੱਖ ਮੰਤਰੀ ਨੇ ਥੋੜ੍ਹੀ ਜਿਹੀ ਉਹਦੀ ਭਰਪਾਈ ਵੀ ਬਾਅਦ ਵਿੱਚ ਕੀਤੀ ਸੀ ਤੇ ਉਹ ਸਮਾਂ ਵੀ ਨਿਕਲ ਗਿਆ ਤੇ ਅੱਜ ਆਹ ਸਮਾਂ ਆ ਗਿਆ। ਦੋ ਸਿਆਸਤ ਦੇ ਦੋ ਦੌਰ, ਸੱਤਾ ਦੇ ਦੋ ਦੌਰ ਨੇ ਜਿਹੜੇ ਉਹ ਇਸ ਵੇਲੇ ਚੱਲ ਰਹੇ ਨੇ। ਜਾਂ ਤੇ ਅਮਨ ਅਰੋੜਾ ਬਹੁਤ ਵੱਡੇ ਹਾਈ ਕਮਾਂਡ ਵੱਲੋਂ ਕਰ ਦਿੱਤੇ ਗਏ ਨੇ ਤੇ ਮੁੱਖ ਮੰਤਰੀ ਵੱਲੋਂ ਛੋਟੇ ਕਰ ਦਿੱਤੇ ਗਏ ਨੇ, ਤੇ ਜਾਂ ਮੁੱਖ ਮੰਤਰੀ ਬਹੁਤ ਤਕੜੇ ਨੇ ਤੇ ਕਿਸੇ ਦੀ ਚੱਲਣ ਨਹੀਂ ਦੇ ਰਹੇ। ਸੱਤਾ ਦੇ ਵਿੱਚ ਦੋ ਪੱਖ, ਦੋ ਧੜੇ, ਦੋ ਆਵਾਜ਼ਾਂ, ਤੇ ਦੋ ਪੇਸ਼ੀਨ ਗੋਈਆਂ ਨੇ ਜਿਹੜੀਆਂ ਉਹ ਆਪਸ ਵਿੱਚ ਚੱਲਦੀਆਂ ਨਜ਼ਰ ਆ ਰਹੀਆਂ ਨੇ, ਤੇ ਇਹਨਾਂ ਦੇ ਵਿੱਚੋਂ ਤਕੜਾ ਕੌਣ ਹੋ ਕੇ ਨਿਕਲੂਗਾ ਤੇ ਹਾਈ ਕਮਾਂਡ ਆਪਣਾ ਜਲਵਾ ਕਿਵੇਂ ਦਿਖਾਉਂਦੀ ਹੈ, ਕੀ ਕਰਦੀ ਹੈ, ਇਹ ਕਥਿਤ ਤੌਰ ਤੇ ਸਾਰਾ ਕੁਝ ਪਰਦੇ ਪਿੱਛੇ ਵਾਪਰ ਰਿਹਾ ਤੇ ਜਦੋਂ ਸਾਹਮਣੇ ਆਵੇਗਾ ਉਦੋਂ ਸਾਰਾ ਕੁਝ ਪਤਾ ਚੱਲੇਗਾ। ਫਿਲਹਾਲ ਅਮਨ ਅਰੋੜਾ ਪਾਰਟੀ ਵੱਲੋਂ ਵੱਡੇ ਬੁਲਾਰੇ ਬਣ ਕੇ ਇਸ ਵੇਲੇ ਪੇਸ਼ ਹੋ ਰਹੇ ਨੇ ਥਾਂ ਥਾਂ ਤੇ। ਅਮਨ ਅਰੋੜਾ ਦਾ ਕੱਦ ਕੀ ਹਾਈ ਕਮਾਂਡ ਵੱਲੋਂ ਵੱਡਾ ਕਰ ਦਿੱਤਾ ਗਿਆ? ਪਰਦੇ ਪਿੱਛੇ ਦੀਆਂ ਇਹ ਖਬਰਾਂ ਅਣਅਧਿਕਾਰਤ ਨੇ, ਪਰੰਤੂ ਨਜ਼ਰ ਜ਼ਰੂਰ ਆ ਰਹੀਆਂ ਨੇ। ਤੇ ਮੁੱਖ ਮੰਤਰੀ ਕੀ ਆਪਣੇ ਪੁਰਾਣੇ ਰੂਪ ਵਿੱਚ ਵਿਰੋਧੀਆਂ ਨੂੰ ਚਿੱਤ ਕਰਨ ਜਾਣਦੇ ਨੇ, ਕੀ ਕਰ ਰਹੇ ਨੇ? ਤੇ ਅਮਨ ਅਰੋੜਾ ਦੇ ਮਾਮਲੇ ਵਿੱਚ ਉਹਨਾਂ ਨੇ ਥੋੜਾ ਜਿਹਾ ਆਪਣਾ ਜਲਵਾ ਹੈ ਜਿਹੜਾ ਉਹ ਵਿਖਾ ਦਿੱਤਾ ਹੈ ਤੇ ਲੱਗਦਾ ਹੈ ਕਿ ਸੱਤਾ ਦੇ ਦੋ ਧੜੇ, ਦੋ ਪੱਖ ਨੇ ਜਿਹੜੇ ਉਹ ਇਸ ਵੇਲੇ ਪੂਰੀ ਚਰਚਾ ਦੇ ਵਿੱਚ ਚੱਲ ਰਹੇ ਨੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।